ਤੁਸੀਂ ਇੱਥੇ ਨਵੇਂ ਆਏ ਹੋ। ਮੈਂ ਇਸ ਰਾਹ 'ਤੇ ਬੜੀ ਵਾਰ ਚੱਲੀ ਹਾਂ ਅਤੇ ਮੈਂ ਤੁਹਾਨੂੰ ਇਸ ਡੇਰੇ ਵਿੱਚ ਆਪਣੇ ਘੁੰਮਣ ਦੇ ਵੇਲੇ ਕਦੀ ਨਹੀਂ ਵੇਖਿਆ। ਸਾਡੇ ਵਿੱਚੋਂ ਬੜੇ ਘੱਟ ਇਹੋ ਜਿਹੇ ਲੋਕ ਹਨ ਜਿਹੜੇ ਇਸ ਰਸਤੇ 'ਤੇ ਆਏ ਹਨ। ਮੈਂ ਪੱਕਾ ਕਹਿੰਦੀ ਹਾਂ, ਜੇ ਮੈਂ ਤੁਹਾਨੂੰ ਪਹਿਲਾਂ ਵੇਖਿਆ ਹੁੰਦਾ ਤਾਂ ਮੈਂ ਤੁਹਾਨੂੰ ਪਛਾਣ ਜਾਂਦੀ।
ਹਾਂ, ਤੁਸੀਂ ਸਹੀ ਹੋ। ਇਹ ਮੇਰਾ ਪਹਿਲਾ ਮੌਕਾ ਹੈ ਇੱਕ ਪਰਦੇਸੀ ਦੇ ਰੂਪ ਵਿੱਚ।
ਕੀ ਤੁਹਾਡਾ ਕੋਈ ਰਿਸ਼ਤੇਦਾਰ ਹੈ ਜਿਹੜਾ ਕੋੜ੍ਹੀਆਂ ਦੇ ਡੇਰੇ ਵਿੱਚ ਰਹਿੰਦਾ ਹੈ?
ਨਹੀਂ, ਮੇਰਾ ਕੋਈ ਵੀ ਰਿਸ਼ਤੇਦਾਰ ਕੋੜ੍ਹੀਆਂ ਦੇ ਵਿੱਚ ਨਹੀਂ ਰਹਿੰਦਾ ਹੈ।
ਫਿਰ ਤੁਸੀਂ ਕਿਉਂ ਇੱਥੇ ਟੋਕਰੀ ਵਿੱਚ ਰੋਟੀ ਅਤੇ ਕੱਪੜੇ ਲੈ ਕੇ ਆਏ ਹੋ?
ਇੱਥੇ ਮੇਰੇ ਬੜੇ ਮਿੱਤਰ ਹਨ ਜਿਹੜੇ ਕੋੜ੍ਹੀ ਹਨ। ਉਹਨਾਂ ਦੇ ਇਕੱਲੇਪਨ ਵਿੱਚ ਅਤੇ ਲਗਾਤਾਰ ਕਸ਼ਟਾਂ ਵਿੱਚ ਉਹਨਾਂ ਨੂੰ ਮੈਂ ਤਸੱਲੀ ਦੇਣਾ ਚਾਹੁੰਦਾ ਹਾਂ।
ਪਰ ਮੈਂ ਸੋਚਿਆ ਕਿ ਜਦੋਂ ਅਸੀਂ ਪਹਿਲੀ ਗੱਲ ਕਰ ਰਹੇ ਸੀ ਤਦ ਤੁਸੀਂ ਕਿਹਾ ਸੀ ਕਿ ਤੁਸੀਂ ਇੱਥੇ ਪਹਿਲੀ ਵਾਰ ਆਏ ਹੋ। ਫਿਰ ਤੁਸੀਂ ਇੱਥੇ ਕਿਸੇ ਨੂੰ ਕਿਵੇਂ ਆਪਣਾ ਮਿੱਤਰ ਕਹਿ ਸਕਦੇ ਹੋ?
ਇਸ ਲਈ ਮੈਂ ਤੈਨੂੰ ਦੱਸਾਂਗਾ ਕਿ ਇਹ ਕਿਵੇਂ ਸੰਭਵ ਹੈ। ਇੱਕ ਦਿਨ ਯੀਸ਼ੂ ਸਾਰੇ ਗਲੀਲ ਪ੍ਰਦੇਸ਼ ਵਿੱਚ ਘੁੰਮ ਰਹੇ ਸੀ। ਉਹ ਅਰਾਧਨਾਲਿਆ ਵਿੱਚ ਪ੍ਰਚਾਰ ਕਰ ਰਹੇ ਸੀ। ਇੱਕ ਕੋੜ੍ਹੀ ਮਨੁੱਖ ਉਹਨਾਂ ਦੇ ਕੋਲ ਆਇਆ ਅਤੇ ਉਹਨਾਂ ਤੋਂ ਬੇਨਤੀ ਕਰਨ ਲੱਗਾ ਅਤੇ ਉਹਨਾਂ ਨੂੰ ਕਿਹਾ,
ਹੇ ਯੀਸ਼ੂ, ਜੇ ਤੂੰ ਚਾਹੇਂ ਤੇ ਮੈਨੂੰ ਫਿਰ ਤੋਂ ਸ਼ੁੱਧ ਕਰ ਸਕਦਾ ਹੈ।
ਬੜੀ ਹੀ ਦਇਆ ਨਾਲ ਯੀਸ਼ੂ ਨੇ ਆਪਣਾ ਹੱਥ ਵਧਾਇਆ ਅਤੇ ਉਹਨੂੰ ਛੂਹਿਆ ਅਤੇ ਕਿਹਾ,
ਮੈਂ ਚਾਹੁੰਦਾ ਹਾਂ ਤੂੰ ਸ਼ੁੱਧ ਹੋ ਜਾ।
ਜਲਦੀ ਉਸ ਦਾ ਕੋੜ੍ਹ ਚਲਾ ਗਿਆ ਅਤੇ ਉਹ ਚੰਗਾ ਹੋ ਗਿਆ। ਯੀਸ਼ੂ ਨੇ ਨਾਲ ਹੀ ਉਸ ਨੂੰ ਇੱਕ ਕੜੀ ਚੁਣੌਤੀ ਦੇ ਕੇ ਭੇਜ ਦਿੱਤਾ।
ਇਸ ਗੱਲ ਦਾ ਧਿਆਨ ਰੱਖੀਂ ਕਿ ਇਸ ਦੇ ਬਾਰੇ ਕਿਸੇ ਨੂੰ ਵੀ ਨਾ ਦੱਸੀਂ, ਪਰ ਜਾ ਅਤੇ ਆਪਣੇ ਆਪ ਨੂੰ ਜਾਜਕ ਨੂੰ ਦਿਖਾ ਅਤੇ ਉਹਨਾਂ ਬਲੀਦਾਨਾਂ ਨੂੰ ਚੜ੍ਹਾ ਜਿਨ੍ਹਾਂ ਨੂੰ ਮੂਸਾ ਨੇ ਤੇਰੇ ਸ਼ੁੱਧ ਹੋਣ ਦੇ ਬਾਰੇ ਆਗਿਆ ਦਿੱਤੀ, ਜਿਹਦੇ ਨਾਲ ਉਹਨਾਂ ਦੇ ਵਿਸ਼ੇ ਗਵਾਹੀ ਹੋਵੇ।
ਪਰ ਉਹ ਬਾਹਰ ਗਿਆ ਅਤੇ ਖੁੱਲ੍ਹੇਆਮ ਇਸ ਦੇ ਬਾਰੇ ਵਿੱਚ ਸਾਰੇ ਲੋਕਾਂ ਨੂੰ ਦੱਸਣ ਲੱਗਾ। ਇਸ ਦਾ ਨਤੀਜਾ ਇਹ ਹੋਇਆ ਕਿ ਅੱਗੇ ਤੋਂ ਯੀਸ਼ੂ ਕਿਸੇ ਵੀ ਨਗਰ ਵਿੱਚ ਖੁੱਲ੍ਹੇਆਮ ਨਹੀਂ ਜਾ ਸਕਿਆ, ਪਰ ਬਾਹਰ ਇਕੱਲਿਆਂ ਜਗ੍ਹਾ ਤੇ ਰਿਹਾ। ਫਿਰ ਵੀ ਲੋਕ ਚਾਰੇ ਪਾਸਿਓਂ ਉਸ ਦੇ ਕੋਲ ਆਏ।
ਮੈਂ ਇਸ ਕਹਾਣੀ ਨੂੰ ਪਹਿਲਾਂ ਹੀ ਸੁਣ ਚੁੱਕੀ ਹਾਂ। ਅਸਲ ਵਿੱਚ ਜਿਸ ਮਨੁੱਖ ਦੇ ਬਾਰੇ ਗੱਲ ਕਰ ਰਹੇ ਸੀ, ਉਹ ਇਸੇ ਡੇਰੇ ਤੋਂ ਆਇਆ ਸੀ। ਪਰ ਇਹ ਗੱਲ ਸਾਬਿਤ ਨਹੀਂ ਹੁੰਦੀ ਕਿ ਕਿਵੇਂ ਇੱਥੇ ਤੁਹਾਡੇ ਮਿੱਤਰ ਹਨ, ਜਦੋਂ ਕਿ ਤੁਸੀਂ ਇੱਥੇ ਪਹਿਲੀ ਵਾਰ ਆਏ ਹੋ।
ਉਸ ਦਿਨ ਜਿਸ ਮਨੁੱਖ ਨੂੰ ਯੀਸ਼ੂ ਨੇ ਕੋੜ੍ਹ ਤੋਂ ਚੰਗਾ ਕੀਤਾ ਸੀ, ਉਹ ਮਨੁੱਖ ਮੈਂ ਹੀ ਹਾਂ। ਮੈਂ ਇਹਨਾਂ ਕੋੜ੍ਹੀਆਂ ਦੇ ਡੇਰੇ ਵਿੱਚ ਆਪਣੇ ਪਰਿਵਾਰ ਅਤੇ ਆਪਣੇ ਸਭ ਮਿੱਤਰਾਂ ਤੋਂ ਵੱਖਰਾ ਰਹਿੰਦਾ ਸੀ ਅਤੇ ਆਪਣੇ ਸਮਾਜ ਤੋਂ, ਸਾਰੇ ਲੋਕਾਂ ਤੋਂ ਤਿਆਗਿਆ ਸੀ। ਉਹ ਵਾਕਿਆ ਵਿੱਚ ਇੱਕ ਔਖਾ ਤੇ ਦੁਖਦਾਈ ਜੀਵਨ ਸੀ।
ਜਦੋਂ ਮੈਂ ਇੱਥੇ ਸੀ, ਉਸ ਦਰਮਿਆਨ ਮੈਂ ਕਈ ਮਿੱਤਰ ਬਣਾਏ ਸੀ। ਯੀਸ਼ੂ ਰਾਹੀਂ ਮੈਨੂੰ ਚੰਗਾ ਕਰਨ ਤੋਂ ਬਾਅਦ ਮੈਂ ਆਪਣੇ ਮਿੱਤਰਾਂ ਨੂੰ ਉਤਸ਼ਾਹਿਤ ਕੀਤਾ ਜਿਹੜੇ ਇਸ ਡੇਰੇ ਵਿੱਚ ਰਹਿੰਦੇ ਸੀ। ਇਸ ਲਈ ਮੈਂ ਉਹਨਾਂ ਦੇ ਖਾਣ ਵਾਸਤੇ ਕੁਝ ਚੀਜ਼ਾਂ ਅਤੇ ਪਾਉਣ ਵਾਸਤੇ ਕੁਝ ਕੱਪੜੇ ਲੈ ਕੇ ਜਾ ਰਿਹਾ ਹਾਂ। ਯੀਸ਼ੂ ਅਤੇ ਉਸ ਦੀ ਚੰਗਿਆਈ ਦੇਣ ਦੀ ਸ਼ਕਤੀ ਦੇ ਕਰਕੇ ਮੇਰਾ ਜੀਵਨ ਬਦਲ ਗਿਆ ਅਤੇ ਹੁਣ ਮੈਂ ਆਪਣੇ ਸਾਰੇ ਮਿੱਤਰਾਂ ਦੀ ਮਦਦ ਕਰਨਾ ਚਾਹੁੰਦਾ ਹਾਂ।
ਹੁਣ ਮੈਂ ਅਸਲ ਵਿੱਚ ਸਮਝ ਗਈ ਕਿ ਕਿਉਂ ਇੱਥੇ ਤੁਹਾਡੇ ਇੰਨੇ ਜ਼ਿਆਦਾ ਮਿੱਤਰ ਹਨ ਅਤੇ ਫਿਰ ਵੀ ਤੁਸੀਂ ਇੱਥੇ ਮੇਰੇ ਵਰਗੇ ਇੱਕ ਸੈਲਾਨੀ ਹੋ। ਇਹ ਇੱਕ ਚਮਤਕਾਰ ਹੈ। ਤੁਸੀਂ ਚਾਹੁੰਦੇ ਹੋ ਕਿ ਮੈਂ ਵੀ ਯੀਸ਼ੂ ਦੀ ਇੱਕ ਵਿਸ਼ਵਾਸੀ ਬਣ ਜਾਵਾਂ? ਮੈਂ ਅਸਲ ਵਿੱਚ ਹੋਰ ਜ਼ਿਆਦਾ ਸੁਣਨਾ ਚਾਹੁੰਦੀ ਹਾਂ।